ਬੀਸ਼ਮਰ ਵਿਦੇਚਿਤਲ ਤੋਂ ਤਾਬਿਕ ਇੱਕ ਟ੍ਰੇਨਿੰਗ ਮਹਿਲਾ ਡਾਕਟਰ ਦੇ ਬਲਦਕਾਰ ਤੋਂ ਬਾਅਦ ਬੇਰਾਨੀ ਨਾਲ ਕਤਲ ਕਰਨ ਦੀ ਇੰਜੁਰ ਰੇਡ ਦੇਣ ਵਾਲੀ ਘਟਨਾ ਦਾ ਡਾਟਾ ਅਤੇ ਹੋਸਮਾਸੇ ਦੇਖ ਮੰਡੀਆਂ ਦੇ ਵੱਲ ਰੋਸ ਦਿਟਾਇਆ ਜਾ ਰਿਹਾ ਹੈ ਇਸੇ ਕਾਰਨ ਤਹਿਤ ਅਜਿ ਮੀਨ ਮੈਡੀਕਲ ਐਸੈਸਮੈਂਟ ਨਾਲ ਸੰਬੰਧਤ ਪ੍ਰਾਈਵੇਟ ਡਾਕਟਰਾਂ ਨੇ ਵੀ ਆਪਣਾ ਕੰਮਕਾਜ ਛੱਡ ਕੇ ਰੋਸ ਦਿਖਾਇਆ ਤੇ ਡਾਕਟਰ ਦੇ ਬਲਦਕਾਰ ਅਤੇ ਕਤਲ ਕਰਨ ਦੇ ਮਾਮਲੇ ਦੀ ਉੱਚ ਪ੍ਰਧਾਨ ਜੀ ਮੰਗ ਕਰਦੇ ਦੋਸ਼ੀਆਂ ਸਖਤ ਸਜ਼ਾ ਦੇਣ ਦੀ ਮੰਗ ਕੀਤੀ ਗਈ ਡਾਕਟਰ ਬੀ ਐਸ ਬਾਜਵਾ ਪ੍ਰੈਜ਼ੀਡੈਂਟ ਆਈਐਮਏ ਗੁਰਦਾਸਪੁਰ ਮੈਂਬਰ ਆਫ ਪੰਜਾਬ ਮੈਡੀਕਲ ਕਾਉਂਸਲ ਅੱਜ ਅਸੀਂ ਸਾਰੀ ਆਈਐਮਏ ਗੁਰਦਾਸਪੁਰ ਦੇ ਸਮੂਚੀ ਡਾਕਟਰ ਸਾਰੇ ਸਾਡੇ ਨਾਲ ਨਾਲ ਸਾਡੇ ਇੰਡੀਅਨ ਡਾਕਟਰ ਡੈਂਟਲ ਐਸੋਸੀਏਸ਼ਨ ਆਈਏਪੀ ਸਾਰੀਆਂ ਹੀ ਪਿੰਡੀਆਂ ਹੈਲਥਨੈਸ ਸੰਵਤਤ ਜਥੇਬੰਦੀਆਂ ਅੱਜ ਉਹ ਸਾਡੇ ਦੇ ਨਾਲ ਅੱਜ ਦਾ ਇਸ ਪੋਟਸਡੇ ਦੇ ਵਿੱਚ ਸਾਡੇ ਨਾਲ ਸਾਨੂੰ ਸਮਰਪਿਤ ਕਰ ਰਹੀਆਂ ਨੇ ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅੱਜ ਅਸੀਂ ਇੱਥੇ ਕਿਉਂ ਇਕੱਠੇ ਹੋ ਨੂੰ 36 ਘੰਟੇ ਡਿਊਟੀ ਕਰਦੇ ਹੋਏ ਸਾਡੀ ਇੱਕ ਨੌਜਵਾਨ ਲੇੜੀ ਡਾਕਟਰ ਜਿਹੜੀ ਆਪਣੀ ਡਿਊਟੀ ਕਰਦੇ ਰਸ਼ਟ ਕਰਨ ਗਈ ਆ ਉੱਥੇ ਉਹਦਾ ਗੈਂਗ੍ਰੇਪ ਹੋਇਆ ਫਿਰ ਉਹਦਾ ਕਤਲ ਕੀਤਾ ਗਿਆ ਕਤਲ ਵੀ ਇਸ਼ਤਾਂ ਕੀਤਾ ਗਿਆ ਕਿ ਜਿਹੜੀ ਉਹਦੀਆਂ ਜਿਹੜੀਆਂ ਬਾਡੀ ਦੇ ਜਿਹੜੇ ਪਾਰਟ ਸੀ ਪੈਲਵਿਕ ਗਰਡਲ ਜਿਹੜਾ ਸੀ ਉਹਦਾ 90 ਡਿਗਰੀ ਤੱਕ ਤੋੜ ਕੇ ਕੀਤਾ ਗਿਆ ਸੀ ਕਿ ਇੰਨਾ ਬੇਦਰਦੀ ਨਾਲ ਬੇਰਹਿਮੀ ਦੇ ਨਾਲ ਉਹਦਾ ਕਤਲ ਕੀਤਾ ਗਿਆ ਔਰ ਉਸ ਦਿਨ ਦੇ ਬਾਅਦ ਇਹ ਕਾਰਾ ਜਿਹੜਾ ਹੋਇਆ ਸਾਡੇ ਕਲਕੱਤਾ ਵਿੱਚ ਮੈਡੀਕਲ ਕਾਲਜ ਵਿੱਚ ਹੋਇਆ ਉਸ ਪ੍ਰੰਤ ਕਾਲਜ ਅਥਾਰਟੀ ਨੇ ਉਹਦੇ ਪੇਰੈਂਟਸ ਨੂੰ ਇਨਫੋਰਮੇਸ਼ਨ ਦਿੱਤੀ ਕਿ ਤੁਹਾਡੀ ਬੱਚੀ ਨੇ ਸੂ ਛੱਡ ਕਰ ਲਿਆ ਜਦੋਂ ਉਹ ਨਾਲ ਆਪਣੇ ਉਸ ਰਿਲੇਟਿਵਸ ਨੂੰ ਨਾਲ ਲੈ ਕੇ ਪਰੋਸ਼ਿਆਂ ਨਾਲ ਲੈ ਕੇ ਉੱਥੇ ਪਹੁੰਚੇ ਤਾਂ ਜਾ ਕੇ ਵੇਖਿਆ ਕਿ ਉਹਨਾਂ ਨੂੰ 3 ਘੰਟੇ ਤੱਕ ਹਸਪੀਟਲ ਅਥਾਰਟिटीज ਨੇ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਉਸ ਡਾਕਟਰ ਦੀ ਡੈੱਡ ਬੋਡੀ ਦੇ ਕੋਲ ਨਹੀਂ ਜਾਣ ਦਿੱਤਾ ਜਦੋਂ ਬਹੁਤ ਸਾਰਾ ਰੌਲਾ ਪੱਪਾਇਆ ਤਾਂ ਇਹ ਕੇਸ ਜਿਹੜਾ ਰਜਿਸਟਰ ਹੋਇਆ ਉਹਦੇ ਬਾਅਦ ਕੀ ਹੋਇਆ ਕਿ ਮਤਲਬ ਪੁਲਿਸ ਨੇ ਕੇਸ ਨੂੰ ਰਫਾ ਦਫਾ ਕਰਨਾ ਚਾਹਿਆ ਜਿਹੜੇ ਉੱਥੇ ਜਿਹੜੇ ਐਵੀਡੈਂਸ ਸੀ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹਾਈ ਕੋਰਟ ਜਦੋਂ ਕੇਸ ਗਿਆ ਕਲਕੱਤਾ ਹਾਈ ਕੋਰਟ ਵਿੱਚ ਉਹਨਾਂ ਨੇ ਇਹ ਕਿਹਾ ਕਿ ਇਹ ਕੇਸ ਤੁਸੀਂ ਇਮੀਡੀਟਲੀ ਸੀਬੀਆਈ ਨੂੰ ਰੈਫਰ ਕਰੋ ਉੱਥੇ ਜਿਹੜੀ ਮਤਲਬ ਕਲਕੱਤਾ ਪੁਸ਼ਤਰੀ ਪੁਲਿਸ ਸੀਗਾ ਬੈਸਟ ਬੰਗਾਲ ਦੀ ਉਹਨਾਂ ਨੇ ਉੱਥੇ ਜਿੱਦ ਕੀਤੀ ਨਹੀਂ ਜੀ ਸਾਨੂੰ ਤੁਸੀਂ 7 ਦਿਨ ਦਾ ਰਿਮਾਂਡ ਦਿਓ ਜੇ 7 ਦਿਨ ਦਾ ਰਿਮਾਂਡ ਨਹੀਂ ਘੱਟੋ ਘੱਟ 24 ਘੰਟੇ ਦਾ ਰਿਮਾਂਡ ਦਿਓ ਉਹ ਇਸ ਕਰਕੇ ਸੀ ਕਿ ਜਿਹੜੇ ਬਾਕੀ ਦੇ ਐਵੀਡੈਂਸ ਸੀ ਆ ਉਹ ਹੀ ਸਾਰੇ ਖਤਮ ਕਰ ਦਈਏ ਜੋ ਪੁਲਿਸ ਪ੍ਰਸ਼ਾਸਨ ਨੇ ਕੇਸ ਨੂੰ ਸੋਲਵ ਕਰਨ ਦੀ ਬਜਾਏ ਜਿਹੜੀਆਂ ਉਹਦੇ ਐਵੀਡੈਂਸੀ ਉਹ ਸਾਰੇ ਤੇ ਸਾਰੇ ਜਿਹੜੇ ਸੀ ਉਹ ਖਤਮ ਕਰਨੇ ਚਾਏ ਜਦੋਂ ਇਹ ਗੱਲ ਨਹੀਂ ਬਣੀ ਤਾਂ 15 ਅਗਸਤ ਨੂੰ ਆਜ਼ਾਦੀ ਦੇ ਦਿਹਾੜੇ ਤੇ ਜੋ ਸਾਡੇ ਸਾਰੇ ਡਾਕਟਰ ਜਿਹੜੇ ਉੱਥੇ ਬੈਠੇ ਪੀਸਫੁਲ ਪ੍ਰੋਟੈਸਟ ਕਰ ਰਹੇ ਸੀ ਤਾਂ ਉੱਥੇ ਮੈਂ ਕਹਿ ਸਕਦਾ ਹਾਂ ਕਿ ਗਵਰਨਮੈਂਟ ਦੇ ਆਪਣੇ ਬੰਦੇ ਭੇਜੇ ਹੋਏ ਗੁੰਡੇ ਜਿਨ੍ਹਾਂ ਨੇ ਜਾ ਕੇ ਉੱਥੇ ਪਹਿਲਾਂ ਖੂਬ ਜਿਹੜਾ ਹਸਪੀਟਲ ਦਾ ਇਨਫਰਾਸਟ੍ਰਕਚਰ ਸੀ ਉਹ ਡੈਮੇਜ ਕੀਤਾ ਵਾਰਡ ਤੋੜੇ ਉਹਨਾਂ ਨੇ ਜਿਹੜੇ ਪ੍ਰੂਫ ਸੀ ਐਵੀਡੈਂਸੀ ਉਹ ਖਤਮ ਕਰਨ ਦੀ ਕੋਸ਼ਿਸ਼ ਕੀਤੀ ਕਿ ਤਾਂ ਨੂੰ ਇੱਥੇ ਡੀਐਨਏ ਟੈਸਟ ਜਿਹੜੇ ਆ ਉਹ ਐਗਜ਼ਾਮੀਨੇਸ਼ਨ ਨਾ ਹੋ ਸਕਣ ਪਰ ਅਨਫੋਰਚਨਟਲੀ ਉਹਨਾਂ ਵਾਸਤੇ ਸਾਡੇ ਵਾਸਤੇ ਠੀਕ ਰਹੀ ਕਿ ਜਿੱਥੇ ਵਾਕਿਆ ਹੋਇਆ ਸੀ ਉਹ ਉੱਥੇ ਲੋਕ ਲੱਗਾ ਸੀ ਉੱਥੇ ਜਾ ਹੀ ਨਹੀਂ ਪਾਏ ਸੋ ਉਸ ਦਿਨ ਤੋਂ ਮਤਲ ਸਾਡੇ ਆਲ ਓਵਰ ਇੰਡੀਆ ਸਾਡੀਆਂ ਜਿੰਨੀਆਂ ਵੀ ਮੈਡੀਕਲ ਇੰਸਟੀਚੂਟ ਨੇ ਹਸਪੀਟਲ ਨੇ ਗਵਰਨਮੈਂਟ ਅਦਾਰੇ ਨੇ ਉਹ ਡੇਲੀ ਪ੍ਰੋਟੈਸਟ ਕਰ ਰਹੇ ਨੇ ਕਿ ਸਾਨੂੰ ਇਨਸਾਫ ਦਿੱਤਾ ਜਾਏ ਜੇ ਅਸੀਂ ਇਹ ਨਾਰਾ ਲਾਉਂਦੇ ਆਂ ਦੀ ਬੇਟੀ ਬਚਾਓ ਬੇਟੀ ਪੜਾਓ ਅਸੀਂ ਬੇਟੀ ਪੜਾਹਾ ਤੇ ਲਈ ਪਰ ਬਚਾ ਨਹੀਂ ਪਾਏ ਸਾਡਾ ਅੱਜ ਦਾ ਪ੍ਰੋਟੈਸਟ ਇਹ ਹੋਈ ਹੈ ਕਿ ਅਸੀਂ ਡਾਕਟਰ ਅਸੀਂ ਤੁਹਾਡੇ ਵਿੱਚੋਂ ਹੀ ਆ ਤੁਹਾਡੇ ਹੀ ਭਰਾ ਹਾਂ ਤੁਹਾਡੇ ਵਿੱਚੋਂ ਹੀ ਭੜੀਆਂ ਭੈਣਾਂ ਨੇ ਤੁਹਾਡੇ ਵਿੱਚੋਂ ਹੀ ਆ ਅਸੀਂ ਇਸੇ ਸਮਾਜ ਦਾ ਇੱਕ ਬਹੁਤ ਵੱਡਾ ਇੱਕ ਅੰਗ ਆ ਜਿਹੜਾ ਤੁਹਾਡੀ ਤੋਂ ਵੀ ਘੰਟੇ ਤੁਹਾਡੀ ਸੇਵਾ ਦੇ ਵਿੱਚ ਹਮੇਸ਼ਾ ਪਿਆਰ ਰੰਦਾ ਪਰੇ ਆਪਣੀਆਂ ਆਪਣੀ ਮਤਲਬ ਪਰਸਨਲ ਲਾਈਫ ਨੂੰ ਪਰੇ ਕਰਕੇ ਅਸੀਂ ਜਿਹੜੀਆਂ ਸਿਵਮਾਂ ਦੇ ਰਹੇ ਹਾਂ ਏਟ ਲੀਸਟ ਅਸੀਂ ਜਾਣਿਆ ਕਿ ਸਾਨੂੰ ਵੀ ਸੇਫ ਸੇਫਟੀ ਮਿਲੇ ਅਸੀਂ ਜਦੋਂ ਜਿੱਥੇ ਅਸੀਂ ਕੰਮ ਕਰ ਰਹੇ ਹਾਂ ਉੱਥੇ ਸਾਨੂੰ ਇਹ ਲੱਗਿਆ ਕਿ ਇਹ ਬੜੀ ਸਾਡੇ ਵਾਸਤੇ ਸੇਫ ਜਗ੍ਹਾ ਹੈਗੀ ਆ ਇਹ ਸਾਨੂੰ ਹਮੇਸ਼ਾ ਇਹ ਡਰ ਬਣਿਆ ਰਹੇਗਾ ਕਿ ਅਸੀਂ ਸਾਡੇ ਹੱਥ ਨੂੰ ਪਤਾ ਨਹੀਂ ਕਿਸੇ ਨੇ ਆ ਕੇ ਸਾਡੇ ਤੇ ਅਟੈਕ ਕਰ ਦੇਣਾ ਸਾਡੀ ਪ੍ਰਾਪਰਟੀ ਨੂੰ ਡੈਮੇਜ ਕਰ ਦੇਣਾ ਤਾਂ ਅਸੀਂ ਇਹ ਜਿਹੜੀਆਂ ਸਿਵਮਾਂ ਕਿਤਰਾ ਦੇ ਪਾਵਾਂਗੇ ਸੋ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਅੱਜ ਦੇ ਦਿਨ ਸਮੁੱਚੇ ਦੇਸ਼ ਵਿੱਚ ਇੱਕ ਸ਼ਾਂਤ ਵੇਗ ਢੰਗ ਦੇ ਨਾਲ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਔਰ ਆਸ ਕਰਦੇ ਹਾਂ ਸਰਕਾਰ ਕੋਲ ਕਿ ਉਹ ਸਾਡੀ ਨੌਜਵਾਨ ਡਾਕਟਰ ਜਿਹਦਾ ਕੋਈ ਕਸੂਰ ਨਹੀਂ ਸੀ ਜਿਹੜੀ ਲੋਕਾਂ ਦੀ ਜਾਨ ਬਚਾ ਰਹੀ ਸੀ ਔਰ ਆਪਣੀ ਜਾਨ ਨਹੀਂ ਬਚਾ ਪਾਈ ਅਸੀਂ ਉਹਦੇ ਬਾਰੇ ਤੇ ਹੁਣ ਅਸੀਂ ਕੁਝ ਬਹੁਤਾ ਕਰ ਨਹੀਂ ਸਕਦੇ ਲੇਕਿਨ ਸਾਡੀਆਂ ਹੋਰ ਪੈਣਾ ਸਾਡੀਆਂ ਬੇਟੀਆਂ ਜਿਨ੍ਹਾਂ ਨੂੰ ਹੀ ਉੱਚ ਸਿੱਖਿਆ ਦੇ ਕੇ ਇਹ ਸੁਭਾਵਾਂ ਵਾਸਤੇ ਦੇਦਿਆਂ ਲੈਟ ਲਿਸਟ ਉਹ ਆਪਣੀਆਂ ਸੁਭਾਵਾਂ ਮਤਲ ਅਜ਼ਾਦੀ ਦੇ ਨਾਲ ਦੇ ਸਕਣ ਬਿਨਾਂ ਕਿਸੇ ਡਰ ਭੈ ਦੇ ਦੇ ਸਕਣ ਜਿਸ ਦਿਨ ਇਹ ਕੰਮ ਕਰ ਲਿਆ ਕਿ ਸਾਡੀਆਂ ਬੱਚੀਆਂ 24 ਘੰਟੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਬੀਆਂ ਆਪਣੇ ਕੰਮ ਕਰਨ ਵਾਲੀ ਜਗ੍ਹਾ ਤੇ ਉਦੋਂ ਹੀ ਸਮਝਾਂਗੇ ਕਿ ਅਸੀਂ ਅਜੇ ਆਜ਼ਾਦ ਹਾਂ ਸਰ ਜਦੋਂ ਗਵਰਨਮੈਂਟ ਉਹਨਾਂ ਨੂੰ ਅਜੇ ਤੱਕ ਇਨਵੈਸਟੀਗੇਸ਼ਨ ਨੂੰ ਮਤਲਬ ਜਿਹੜੇ ਐਵੀਡੈਂਸ ਆ ਉਹਨਾਂ ਨੂੰ ਖਤਮ ਕਰਨ ਦੀ ਹੈ ਤੇ ਸਿੱਧੇ ਤੌਰ ਤੇ ਆ ਕਿ ਗਵਰਨਮੈਂਟ ਪਿੱਛੇ ਆ ਕੋਈ ਇਨਫਲੂਐਂਸਰ ਬੰਦਾ ਜਿਹਨੂੰ ਗਵਰਨਮੈਂਟ ਬਚਾਉਣਾ ਚਾਹੁੰਦੀ ਹੈ ਗ੍ਰੋਸ ਫੇਲਰ ਹੈ ਜੀ ਜਿਖੋਨਾ ਇੰਸਟੀਚੂਨ ਦੀ ਫੇਲਰ ਹੈ ਮਤਲਬ ਐਡਮਿਸ਼ਨ ਦੀ ਫੇਲਰ ਹੈ ਗਵਰਨਮੈਂਟ ਦੀ ਫੇਲਰ ਹੈ ਸਾਰੇ ਆਈਐਮਏ ਸ਼ੁਰੂ ਤੋਂ ਹੀ ਹਰ ਵਾਰ ਇਹ ਡਿਮਾਂਡ ਰੱਖਦੀ ਹੈ ਕਿ ਸਾਡੇ ਵਾਸਤੇ ਅਜੇ ਵਰਕਿੰਗ ਪਲੇਸ ਤੇ ਸਾਨੂੰ ਕੰਮ ਕਰਨ ਵਾਸਤੇ ਇੱਕ ਇਹੋ ਜਿਹਾ ਐਕਟ ਬਣਾਓ ਜਿਹੜਾ ਸਾਨੂੰ ਅਸੀਂ ਆਪਣੇ ਨੂੰ ਸੇਫ ਸੰਚੀ ਕੀ ਹੈ ਠੀਕ ਹੈ ਨਾ ਕੋਈ ਸੈਂਟਰ ਕੋਈ ਐਕਟ ਗਵਰਨਮੈਂਟ ਬਣਾਏ ਜਿਸ ਦੇ ਨਾਲ ਕੋਈ ਡਾਕਟਰ ਦੀ ਸੇਫਟੀ ਸਿਕਿਉਰਟੀ ਹੋਵੇ ਦੇਖੋ ਅਸੀਂ কমিਟਿਡ ਹੈ ਆਪਣੇ profession ਤੇ ਅਸੀਂ ethical oath ਲੈ ਕੇ ਆਨੇ ਆ ਕਿ ਅਸੀਂ ਜਿਹੜੀਆਂ ਇਹ ਸ਼ਿਵਮਾ ਆਪਾਂ ਲੋਕਾਂ ਨੂੰ ਸਮਰਪਿਤ ਕਰਾਂਗੇ ਸਮਾਜ ਸੇਵਾ ਕਰਾਂਗੇ ਸਾਰਾ ਕੁਝ ਕਰਾਂਗੇ ਅਸੀਂ ਕਰ ਰਹੇ ਆ ਅਸੀਂ ਕਰਦੇ ਰਹਿਣਾ ਲੇਕਿਨ ਸਾਡਾ ਤੁਹਾਡੇ ਜਰੀਏ ਜਿਹੜੀ ਮੀਡੀਆ ਦਾ ਬਹੁਤ ਵੱਡਾ ਰੋਲ ਹੈ ਅਸੀਂ ਤੁਹਾਨੂੰ ਬੇਨਤੀ ਕਰਾਂਗੇ ਕਿ ਤੁਸੀਂ ਜਿਹੜੀ ਸਾਡੀ ਆਵਾਜ਼ ਬਣ ਕੇ ਇਹ ਗਵਰਨਮੈਂਟ ਤੱਕ ਪਹੁੰਚਾਓ ਕਿ ਡਾਕਟਰਸ ਜਿਹੜੇ ਹੈਗੇ ਆ ਉਹ ਲੋਕਾਂ ਦੀ ਸੇਵਾ ਕਰ ਰਹੇ ਨੇ 24 ਘੰਟੇ ਸੇਵਾ ਕਰ ਰਹੇ ਨੇ ਉਹਨਾਂ ਨੂੰ ਬਤਲ ਜਿਹੜੀ ਸਿਕਿਉਰਟੀ ਹੈ ਉਹਨਾਂ ਦੀ ਸੇਫਟੀ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ ਪਰ ਉਹਦੇ ਵਾਸਤੇ ਕੋਈ ਕਾਨੂੰਨ ਬਣਨਾ ਚਾਹੀਦਾ ਸੋ ਮੈਂ ਤੁਹਾਡਾ ਸਾਰਿਆਂ ਦਾ ਮੀਡੀਆ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਅੱਜ ਸਾਡੇ ਕੋਲ ਆਏ ਹੋ ਔਰ ਮੈਂ ਸਮਝਦਾ ਕਿ ਸਾਡੀ ਆਵਾਜ਼ ਜਿਹੜੀ ਆ ਤੁਸੀਂ ਬੁਲੰਦ ਕਰਕੇ ਲੋਕਾਂ ਤੱਕ ਪਹੁੰਚਾਓਗੇ ਔਰ ਅਸੀਂ ਪੂਰੀ ਮੈਡੀਕਲ ਫੈਰਨਸਟਰੀ ਔਰ ਪੂਰਾ ਸਮਾਜ ਇਸ ਵਾਰਦਾਤ ਨਾਲ ਪੂਰੀ ਤਰ੍ਹਾਂ ਬੁਰੀ ਤਰ੍ਹਾਂ ਝੋੜਿਆ ਗਿਆ ਔਰ ਇਹੋ ਹੀ ਉਮੀਦ ਨਾਲ ਕਿ ਅਗਾਹ ਕੋਈ ਐਹੋ ਜੀ ਜਿਹੜੀ ਘਟਨਾ ਨਾ ਵਾਪਰੇ ਹਾਂਜੀ ਅੱਜ ਅਸੀਂ ਮੰਗ ਪੱਤਰ ਜਿਹੜਾ ਡਿਸਮ ਦੇਣਾ ਸੀ ਡਿਸਮ ਦੇ ਰਹੇ ਹਾਂ ਅੱਜ ਮੰਗ ਪੱਤਰ ਕਿਉਂਕਿ ਅੱਜ ਵੀਂਗ ਅੱਜ ਸੈਚਰਡੇ ਛੁੱਟੀ ਹੋਣ ਕਰਕੇ ਡਿਸਪਾਚ ਇੱਥੇ ਨਹੀਂ ਹੈ ਅਸੀਂ ਮੰਗ ਪੱਤਰ ਜਿਹੜਾ ਹੈਗਾ ਉਹਨਾਂ ਨੂੰ ਸਬਮਿਟ ਕਰਾਂਗੇ ਹਾਂਜੀ ਸਾਥ ਮੇ ਬ੍ਰਦਰ ਫਿਰ ਡਾਕਟਰ ਵੈਲਫੇਅਰ ਐਸੋਸੀਏਸ਼ਨ ਪ੍ਰੈਜ਼ੀਡੈਂਟ ਔਰ ਆਈਐਮਏ ਮੈਂਬਰ ਅੱਜ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਕਾਲ ਤੇ ਅਸੀਂ ਇੱਕ ਬਹੁਤ ਹੀ ਮੰਨ ਭਾਗੀ ਜੋ ਘਟਨਾ ਵਾਪਰੀ ਹੈ 9 ਤਰੀਕ ਨੂੰ ਔਰ ਉਹ ਘਟਨਾ ਏਸੀ ਕੇ ਇੱਕ ਡਾਕਟਰ ਸਾਡੇ ਲੇਡੀ ਡਾਕਟਰ ਜੋ ਕਿ ਐਮਡੀ ਪਰਮਾਲੋਜਿਸਟ ਜਾਂ ਤੁਸੀਂ ਚੈਸਟ ਕਹਿ ਸਕਦੇ ਹੋ ਚੈਸਟਨ ਟੀਵੀ ਪਹਿਲਾਂ ਕਹੀਦਾ ਸੀ ਕੀਓਪਰਮਾਲੋਜਿਸਟ ਦੀ ਐਮਡੀ ਕਰ ਰਹੀ ਸੀ ਔਰ ਉਹਨਾਂ ਨੂੰ ਮਤਲਬ 36 ਘੰਟੇ ਡਿਊਟੀ ਕਰਨ ਤੋਂ ਬਾਅਦ ਉਹ ਆਪਣੇ ਰੈਸਟ ਰੂਮ ਚ ਕਹਿ ਲੋ ਜਹ ਮਤਲਬ ਇਸ ਤਰ੍ਹਾਂ ਜਿਹੜੇ ਨੇ ਗਏ ਨੇ ਸੈਮੀਨਾਰ ਰੂਮ ਚ ਜਾ ਕੇ ਰੈਸਟ ਕਰਨ ਲੱਗੇ ਨੇ ਔਰ ਮਤਲਬ ਇਹ ਤਕਰੀਬਨ ਗੱਲ ਕੋਈ 11 ਵਜੇ ਤੱਕ ਉਹਨਾਂ ਦੀ ਆਪਣੇ ਪੇਰੈਂਟਸ ਨਾਲ ਗੱਲ ਹੁੰਦੀ ਰਹੀ ਹੈ ਸਿਵਾ ਆਲ ਲਾਈਟ ਕੋਈ ਪ੍ਰੋਬਲਮ ਨਹੀਂ ਸੀ ਉਸ ਤੋਂ ਬਾਅਦ ਦੋ ਇਹ ਤੋਂ ਬਾਅਦ ਜਦੋਂ ਗਏ ਨੇ ਉਸ ਤੋਂ ਬਾਅਦ ਸਵੇਰੇ ਹੀ ਪਤਾ ਲੱਗਾ ਕਿ ਉਹਨਾਂ ਦੇ ਨਾਲ ਮਤਲਬ ਇੱਕ ਗੈਂਗ ਰੇਪ ਹੋਇਆ ਕਿ ਕਿਉਂਕਿ ਉਸ ਤੋਂ ਬਾਅਦ ਪੋਸਟਮਾਰਟਮ ਹੀ ਹੋ ਚੁੱਕਾ ਔਰ ਇਸ ਬਰੂਟਲਿਟੀ ਦੇ ਨਾਲ ਮਤਲਬ ਉਹ ਸਾਡੀ ਡਾਕਟਰ ਬੇਟੀਆਂ ਨੇ ਇਸ ਤਰ੍ਹਾਂ ਹੀ ਸਾਡੀ ਉਹ ਬੇਟੀ ਸੀ ਜਿਹਦੇ ਨਾਲ ਇੱਕ 30 ਇਅਰ ਦੀ ਮਤਲਬ ਕਹੋ ਡਾਕਟਰ ਜਿਹਨੇ ਅਜੇ ਬੜਾ ਕੁਝ ਕਰਨਾ ਸੀ ਔਰ ਕਿੰਨਾ ਮਿਹਨਤ ਨਾਲ ਨੀਟ ਉਹਨੇ ਕ੍ਰੈਸ਼ ਕੀਤਾ ਹੋਵੇਗਾ ਉਸ ਤੋਂ ਬਾਅਦ ਅੰਡਰਗ੍ਰੈਜੂਏਟ ਦਾ ਕੀਤਾ ਫਿਰ ਉਹਨੇ ਜਿਹੜਾ ਐਮਡੀ ਦਾ ਮਤਲਬ ਨੀਟ ਜਿਹੜਾ ਉਹਨੂੰ ਕ੍ਰੈਸ਼ ਕਰਕੇ ਫਿਰ ਉਹਨੂੰ ਐਮਡੀ ਮਿਲਿਆ ਔਰ ਉਸ ਤੋਂ ਬਾਅਦ ਉਹਨੇ ਅਜੇ ਬਹੁਤ ਕੁਝ ਕਰਨਾ ਈ ਔਰ ਲੋਕਾਂ ਦੀ ਸੇਵਾ ਕਰ ਰਹੀ ਸੀ ਔਰ ਉਸ ਦਿਨ ਵੀ ਉਹ ਸੇਵਾ ਕਰ ਰਹੀ ਸੀ ਉਹ ਆਪਣਾ ਕੰਮ ਕਰ ਰਹੀ ਸੀ ਹਰ ਇੱਕ ਦੀ ਮਤਲਬ ਟ੍ਰੀਟਮੈਂਟ ਦੇ ਰਹੀ ਸੀ ਤੁਹਾਡੀ ਜਾਨ ਨੂੰ ਬਚਾਰ ਰਹੀ ਸੀ ਪਰ ਉਹਦੀ ਜਾਨ ਨੂੰ ਕੋਈ ਬਚਾ ਨਹੀਂ ਸਕਿਆ ਕੋਈ ਉਹਨੂੰ ਦੇਖ ਨਹੀਂ ਸਕਿਆ ਤੇ ਉਹਦੇ ਤੇ ਅਟੈਕ ਕੀਤਾ ਗਿਆ ਉਹਨੂੰ ਇੰਨੀ ਬਰਟਲਟੀ ਦੇ ਨਾਲ ਮਾਰਿਆ ਵੀ ਰੇਪ ਕਰਨ ਤੋਂ ਬਾਅਦ ਔਰ ਮਤਲਬ ਜੋ ਜੋ ਹੁਣ ਤੱਕ ਐਵੀਡੈਂਸ ਮਤਲਬ ਪਤਾ ਲੱਗ ਰਹੇ ਆ ਉਹੀ ਲੱਗ ਰਿਹਾ ਹੈ ਕਿ ਮਤਲਬ ਇਹ ਗੈਂਗ ਰੇਪ ਹੋਇਆ ਕਿਉਂਕਿ ਜਿਹੜਾ ਸੀਮਨ ਜਿਹੜਾ ਕਲੈਕਟ ਕੀਤਾ ਨਾ ਪੋਸਟਮਾਰਟਮ ਦੇ ਬਾਅਦ ਉਹ ਅਬਾਊਟ 150 ਦੇ ਗ੍ਰਾਮ ਦੇ ਤਕਰੀਬਨ ਮਤਲਬ ਉਹਨਾਂ ਨੇ ਐਗਜ਼ਾਮਨ ਕੀਤਾ ਗਿਆ ਸੋ ਇੱਕ ਇੱਕ ਜਾਨੇ ਦਾ ਮਤਲਬ ਇਹ ਕੰਮ ਨਹੀਂ ਹੈ ਬਹੁਤ ਸਾਰੇ ਮਤਲਬ ਬੰਦੇ ਜਿਹੜੇ ਇਨਫਲੂਐਂਸ਼ਲ ਬੰਦੇ ਹਨ ਇਨਫਲੂਐਂਸ਼ਲ men ਜਿਹੜੇ ਨੇ ਉੱਥੋਂ ਦੇ ਉਹ ਇਨਵੋਲਡ ਸੀ ਜਿੱਦਾਂ ਡਾਕਟਰ ਨੇ ਦੱਸਿਆ ਡਾਕਟਰ ਬਾਜਵਾ ਜੀ ਨੇ ਕਿ ਉਹ ਉਹਨਾਂ ਨੂੰ ਉਹਨਾਂ ਨੂੰ ਆਪਣੇ ਸਾਰੇ ਕੇਸ ਨੂੰ ਉਰਦਫਰਦ ਕਰਨ ਵਾਸਤੇ ਉਹਨਾਂ ਨੇ ਮਤਲਬ ਅਟੈਕ ਕੀਤਾ ਬਾਅਦ ਚ ਹਸਪੀਟਲ ਦੇ ਔਰ ਉੱਥੋਂ ਮਤਲਬ ਉਹ ਪੜਜਾਂਸ ਉਹ ਨਹੀਂ ਮਤਲਬ ਉੱਥੋਂ ਤੱਕ ਅਫਰੋਚ ਨਹੀਂ ਉਹਨਾਂ ਦੀ ਹੋ ਸਕੀ ਉਹ ਅਜੇ ਤੱਕ ਉੱਧਾ ਹੀ ਆ ਔਰ ਹੁਣ ਕੇਸ ਇਹ ਸੀਬੀਆਈ ਨੂੰ ਰੈਫਰ ਹੋ ਗਿਆ ਉਹਨਾਂ ਨੇ ਟੇਕਓਵਰ ਕਰ ਲਿਆ ਹੋਪ ਕਰਦੇ ਆ ਕਿ ਮਤਲਬ ਇਹ ਜਲਦੀ ਕੋਈ ਐਸਾ ਜਿਹਾ ਕਾਨੂੰਨ ਬਣੇ ਜੇ ਡਾਕਟਰ ਬਹੁਰੀ ਮਿਹਨਤ ਨਾਲ ਤੌਰ ਕੰਮ ਕਰਦੇ ਨੇ ਆਪਣਾ ਤਨ ਦੇ ਹੀ ਨਾ ਮੰਨਦੇ ਹੀ ਨਾ ਆਪਣੇ ਸਾਰੇ ਮਤਲਬ ਜਿਹੜੇ ਦਿਨ ਰਾਤ ਡਾਕਟਰ ਸਾਡੇ ਜਿਹੜੇ ਕੰਮ ਕਰਦੇ ਨੇ ਉਹਨਾਂ ਦੇ ਨਾਲ ਵਤੀਰਾ ਇਹ ਜਿਹੜਾ ਬਹੁਤ ਮਾੜਾ ਇਸ ਤੋਂ ਮੰਦ ਪਗੀ ਇੰਨੀ ਘਟਨਾ ਤਾਂ ਕੋਈ ਹੋ ਨਹੀਂ ਹੋ ਰਹੀ ਸਕਦੀ ਤੇ ਮੈਂ ਮਤਲਬ ਬਿਆਨ ਵੀ ਨਹੀਂ ਕਰ ਸਕਦਾ ਔਰ ਮਤਲਬ ਮੈਂ ਤੇ ਇਹ ਵੀ ਸੋਚਦਾ ਕਿਉਂਕਿ ਚਲੋ ਅਸੀਂ इमोशनल ਹੋ ਗਏ ਆ ਕਿ ਮਤਲਬ ਇਹੋ ਜਿਹੇ ਬੰਦੇ ਨੂੰ ਤੇ ਚੌਂਕ ਤੇ ਖਿਲਾਰ ਕੇ ਪੰਜ ਸੀਮਾ ਦੇਣੀ ਚਾਹੀਦੀ ਆ ਤਾਂ ਕਿ ਆਉਣ ਵਾਲੀਆਂ ਜਨਰੇਸ਼ਨ ਨੂੰ ਪਤਾ ਲੱਗੇ ਹਰ ਇੱਕ ਨੂੰ ਆਉਣ ਵਾਲੇ ਮਤਲਬ ਬੱਚੇ ਨੂੰ ਪਤਾ ਲੱਗੇ ਕਿ ਮੈਂ ਜੇ ਇਦਾਂ ਦਾ ਕੋਈ ਕੰਮ ਕਰਦਾ ਤਾਂ ਉਹਦਾ ਰਿਜ਼ਲਟ ਇਦਾਂ ਦਾ ਹੋਣਾ